ਕਾਰਲ ਮਾਰਕਸ ਨੇ ਕਹਿ ਦਿੱਤਾ ਤੇਰੀ ਆਰਥਿਕ ਔਕੜਾਂ ਲਈ ਜ਼ਿੰਮੇਵਾਰ ਸਮਾਜ ਹੈ ਤੂੰ ਨਹੀਂ ਹੈ ਇੱਕ ਮਨੁੱਖ ਇਤਨਾ ਚੋਟੀ ਦਾ ਧਨਵਾਨ ਹੋ ਗਿਆ ਹੈ ਇਸ ਵਾਸਤੇ ਤੂੰ ਨਿਰਧਨ ਰਹਿ ਗਿਆ ਇੱਕ ਮਨੁੱਖ ਨੇ ਸਾਰਾ ਧਨ ਆਪਣੇ ਕੋਲੋਂ ਇਕੱਠਾ ਕਰ ਲਿਆ ਸਾਗਰ ਦੀ ਤਰ੍ਹਾਂ ਤੇਰੇ ਤੱਕ ਪਹੁੰਚਣਾ ਹੀ ਔਖਾ ਹੋ ਗਿਆ ਤੇਰੀ ਨਿਰਧਨਤਾ ਲਈ ਤੇਰੀਆਂ ਆਰਥਿਕ ਔਕੜਾਂ ਲਈ ਸਮਾਜ ਜ਼ਿੰਮੇਵਾਰ ਹੈ ਇਹਨਾਂ ਦੋਹਾਂ ਨੇ ਬਹੁਤ ਵੱਡੀ ਨਾਸਤਿਕਤਾ ਨੂੰ ਜਨਮ ਦਿੱਤਾ ਮੇਰੇ ਸਰੀਰਕ ਦੁੱਖਾਂ ਲਈ ਰੋਗਾਂ ਲਈ ਮਾਂ-ਬਾਪ ਜ਼ਿੰਮੇਵਾਰ ਤੇ ਮੇਰੀ ਆਰਥਿਕ ਔਕੜਾਂ ਲਈ ਸਮਾਜ ਜ਼ਿੰਮੇਵਾਰ ਫਿਰ ਮੈਂ ਤੇ નિર્ਦੋਸ਼ ਮੈਂ ਤੇ ਕੁਝ ਵੀ ਨਹੀਂ ਪਰ ਤੇ ਮੇਰੇ ਤੇ ਕੋਈ ਜ਼ਿੰਮੇਵਾਰੀ ਆਇਦਰ ਨਹੀਂ ਹੁੰਦੀ ਇਸ ਖਿਆਲ ਦੇ ਨਾਲ ਉਸ ਵਕਤ ਬੇਸਤਰ ਨੌਜਵਾਨ ਬੱਚੇ ਉਹਨਾਂ ਦੇ ਮਨ ਦੇ ਵਿੱਚ ਮਾਂ-ਬਾਪ ਦਾ ਸਨਮਾਨ ਘਟ ਗਿਆ ਇਸ ਖਿਆਲ ਦੇ ਨਾਲ ਬੇਸਤਰ ਦੁਨੀਆ ਦੇ ਗਰੀਬ ਮਜ਼ਦੂਰ ਕਿਸਾਨ ਅਮੀਰਾਂ ਦੇ ਖਿਲਾਫ ਹੋ ਗਏ ਅਮੀਰ ਸਮਾਜ ਦੇ ਖਿਲਾਫ ਹੋ ਗਏ ਕਿਉਂਕਿ ਕਾਰਲ ਮਾਰਕਸ ਕਹਿੰਦਾ ਹੈ ਮੇਰੀ ਆਰਥਿਕ ਔਕੜਾਂ ਲਈ ਇਹ ਅਮੀਰ ਜ਼ਿੰਮੇਵਾਰ ਸਮਾਜ ਜ਼ਿੰਮੇਵਾਰ ਫਰਾਈਡ ਕਹਿੰਦਾ ਹੈ ਮੇਰੇ ਸਰੀਰਕ ਰੋਗਾਂ ਲਈ ਮਾਪੇ ਜ਼ਿੰਮੇਵਾਰ ਨੇ ਗੁਰਬਾਣੀ ਬੁਲੰਦ ਬਾਗ ਕਹਿੰਦੀ ਹੈ ਨਹੀਂ ਨਾ ਸਮਾਜ ਦੋਸ਼ੀ ਹੈ ਨਾ ਮਾਪੇ ਦੋਸ਼ੀ ਨੇ ਤੂੰ ਦੋਸ਼ੀ ਹੈ ਦੱਦਾ ਦੋਸ ਨਾ ਦੇਵ ਕਾਹੂ ਦੋਸ਼ ਕਰਮਾ ਆਪਣੇਆ ਜੋ ਮੈਂ ਕੀਤਾ ਸੋ ਮੈਂ ਪਾਇਆ ਦੋਸ਼ ਨਾ ਦੀਜੇ ਅਵਰਜਣਾ ਤੇਰੇ ਕਰਮ ਐਸੇ ਸਨ ਉਹਨਾਂ ਕਰਕੇ ਮਾਪੇ ਦਾ ਸੰਜੋਗ ਹੋਇਆ ਇਸ ਤਰ੍ਹਾਂ ਦੇ ਮਾਪੇ ਦਾ ਸੰਜੋਗ ਹੋਇਆ ਇਸ ਤਰ੍ਹਾਂ ਦੇ ਭਾਈ ਬੇਣਾ ਦਾ ਸੰਜੋਗ ਹੋਇਆ ਇਸ ਤਰ੍ਹਾਂ ਦੇ ਰਿਸ਼ਤੇ ਬਣੇ ਨੇ ਤੇਰੇ ਕਰਮ ਹੀ ਐਸੇ ਨੇ ਤਾਂ ਹੀ ਤੈਨੂੰ ਸੰਸਾਰ ਵਿੱਚ ਇੰਨਾ ਹੀ ਕੁਝ ਪ੍ਰਾਪਤ ਹੋਇਆ ਹੈ ਅਰਥ ਇਤਨਾ ਕੁਝ ਪ੍ਰਾਪਤ ਹੋਏ ਨਾ ਦੋਸ਼ੀ ਠਹਿਰਾ ਕਿਸੇ ਨੂੰ ਦੋਸ਼ੀ ਨਾ ਠਹਿਰਾ ਸਵੈਮ ਤੇਰੇ ਕਰਮ ਦੋਸ਼ੀ ਨੇ ਆਪਣੇ ਕਰਮਾਂ ਨੂੰ ਠੀਕ ਕਰ ਐ ਰਖਵਾਦ ਨਾ ਕੀਜੇ ਰਹਿਮਨ ਸੁਖਰਤ ਕਰ ਕਰ ਲੀਜੇ ਰਹਿਮਨ ਓਕੋ ਚਾਹੀਦਾ ਲੈ ਸੁਖਰਤ ਕਰ ਕਰ ਲੀਜੇ ਰਹਿਮਨ ਸੁਖਰਤੀ ਮਨਕ ਇਤਨੀ ਫਿਕਰ ਨਹੀਂ ਕਰਦਾ ਹੈ ਹੁਣ ਮੈਂ ਅਰਜ਼ ਕਰਾਂ ਤਨ ਦੀਆਂ ਸਾਰੀਆਂ ਲੋੜਾਂ ਬਾਹਰੋਂ ਪੂਰੀਆਂ ਹੁੰਦੀਆਂ ਕੋਈ ਅੰਦਰੋਂ ਨਹੀਂ ਪੂਰੀਆਂ ਹੁੰਦੀਆਂ ਤਨ ਨੂੰ ਮਕਾਨ ਚਾਹੀਦਾ ਹੈ ਬਾਹਰੋਂ ਮਿਲੇਗਾ ਤਨ ਨੂੰ ਧਨ ਚਾਹੀਦਾ ਹੈ ਬਾਹਰੋਂ ਮਿਲੇਗਾ ਤਨ ਨੂੰ ਕਪੜੇ ਚਾਹੀਦੇ ਨੇ ਬਾਹਰੋਂ ਮਿਲੇਗਾ ਪਰ ਬਾਹਰ ਦੇ ਸੰਬੰਧ ਜੋੜਨੇ ਨੇ ਬਾਹਰੋਂ ਜੁੜੇਗਾ ਲੜਕਾ ਬਾਹਰੋਂ ਵੇਖਣਾ ਪਏਗਾ ਲੜਕੀ ਬਾਹਰੋਂ ਵੇਖਣੀ ਪਏਗੀ ਰਤਬਾ ਚਾਹੀਦਾ ਹੈ ਬਾਹਰੋਂ ਮਿਲੇਗਾ ਕੋਈ ਅਵਦਾ ਚਾਹੀਦਾ ਹੈ ਬਾਹਰੋਂ ਮਿਲੇਗਾ ਕੋਈ ਅੰਦਰੋਂ ਮਹਿਲ ਨਹੀਂ ਮਿਲੇਗਾ ਰਤਬਾ ਨਹੀਂ ਮਿਲੇਗਾ ਤਨ ਸੰਪਦਾ ਅੰਦਰੋਂ ਨਹੀਂ ਮਿਲੇਗੀ ਤਨ ਦੀਆਂ ਸਾਰੀਆਂ ਲੋੜਾਂ ਦੀ ਪੂਰਤੀ ਬਾਹਰੋਂ ਦੀ ਹੈ ਔਰ ਬਾਹਰ ਦਾ ਬਹੁਤ ਸਾਰਾ ਸਾਜ਼ੋ ਸਮਾਨ ਕਰਮ ਤੇ ਕਿਰਤ ਨਾਲ ਪ੍ਰਾਪਤ ਹੁੰਦਾ ਹੈ ਕਿਰਤ ਤੇ ਕਰਨੀ ਪੈਗੀ ਔਦਮ ਤੇ ਕਰਨਾ ਪਏਗਾ ਪਰਮਾਤਮਾ ਦੀ ਪ੍ਰਾਪਤੀ ਅੰਦਰੋਂ ਹੋਵੇਗੀ ਬਾਹਰੋਂ ਨਹੀਂ ਹੋਵੇਗੀ ਨਾ ਕਿਸੇ ਪਹਾੜ ਚੋਂ ਪ੍ਰਮਾਤਮਾ ਮਿਲਣਾ ਹੈ ਨਾ ਕਿਸੇ ਗੁਫਾ ਤੋਂ ਨਾ ਕਿਸੇ ਦਰਿਆ ਤੋਂ ਨਾ ਸੂਰਜ ਚੰਦ ਤਾਰਿਆਂ ਤੋਂ ਪ੍ਰਮਾਤਮਾ ਦੀ ਪ੍ਰਾਪਤੀ ਅੰਦਰੋਂ ਹੋਵੇਗੀ ਮੈਨੂੰ ਬਾਰੋਂ ਮਨ ਚਾਹਾ ਪ੍ਰਾਪਤ ਨਹੀਂ ਹੋ ਸਕਿਆ ਇਹਨੂੰ ਕਹਿੰਦੇ ਨੇ ਪਰਿਸਥਿਤੀ ਠੀਕ ਨਹੀਂ ਸੀ ਪਰਿਸਥਿਤੀ ਠੀਕ ਨਹੀਂ ਸੀ ਪਰ ਆਲਬਤ ਠੀਕ ਨਹੀਂ ਸੀ ਪਰਿਸਥਿਤੀ ਠੀਕ ਨਹੀਂ ਸੀ ਉਦਮ ਤੇ ਮੈਂ ਬਹੁਤ ਗਈ ਤਾ ਮਿਹਨਤ ਤੇ ਮੈਂ ਬੜੀ ਗਈ ਸੀ ਜਿਵੇਂ ਹੁਣੇ ਮੈਂ ਤੁਹਾਡੇ ਸਾਹਮਣੇ ਪੰਕਤੀਆਂ ਰੱਖੀਆਂ ਨੇ ਕਈ ਕੋਟ ਘਾਲੇ ਥਕ ਪਾ